ਅੱਜ ਅ, ਨਬੀਪੁਰ ਰੋਡ ਸਥਿਤ ਅ, ਸਤਿਗੁਰ ਅ, ਬਾਬਾ ਲਾਲ ਜੀ ਦਿਆਲ ਜੀ, ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇੱਥੇ ਅੱਜ ਜਨਮ ਦਿਹਾੜਾ ਮਨਾਇਆ ਜਾ ਰਿਹਾ, ਜਿੱਥੇ ਹਰ ਸਾਲ ਇੱਥੇ ਆਉਣ ਦਾ ਅ, ਮੌਕਾ ਮਿਲਦਾ, ਸੋ ਦਰਸ਼ਨ ਕਰਨ ਦਾ ਮੌਕਾ ਮਿਲਦਾ ਸੰਗਤ ਦੇ। ਸੋ ਅ, ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਗੁਰੂ ਮਹਾਰਾਜ ਨੇ ਅ, ਕਿਰਪਾ ਕੀਤੀ ਹੈ, ਜਿੱਥੇ ਪਹਿਲਾਂ ਬਤੌਰ ਮੇਰੇ ਕੋਲ ਪ੍ਰਧਾਨ ਇਸ ਮੰਦਿਰ ਨੂੰ ਜਿਹੜੀ ਆ ਰੋਡ ਦੀ ਸੇਵਾ ਗੁਰੂ ਮਹਾਰਾਜ ਨੇ ਲਈ ਸੀ, ਲਾਈ ਸੀ। ਸੋ ਅੱਜ ਅ, ਕਿਉਂਕਿ ਅ, ਸੰਗਤ ਬੜੀ ਦੂਰ ਦੂਰ ਤੋਂ ਇੱਥੇ ਆਉਂਦੀ ਹੈ, ਸੋ ਜਦੋਂ ਸੰਗਤ ਆਉਂਦੀ ਸੀ, ਇਹ ਅ, ਇਸ ਰੋਡ ਤੇ ਅੱਠ ਦਸ ਗਲੀਆਂ ਨੇ, ਕਿਉਂਕਿ ਇਹ ਗਲੀ ਦੇ ਵਿੱਚ ਸਥਿਤ ਹੈ ਮੰਦਿਰ। ਸੋ ਅੱਜ ਬੜੀ ਖੁਸ਼ੀ ਹੈ ਕਿ ਅੱਜ ਅ, ਮੇਰੇ ਮਨ ਦੀ ਰੀਝ ਸੀ ਕਿ ਇੱਥੇ ਹਜ਼ਾਰਾਂ ਦੀ ਤਾਦਾਦ 'ਚ ਸੰਗਤ ਆਉਂਦੀ ਹੈ ਤੇ ਕਿਉਂ ਨਾ ਇੱਥੇ ਬਾਹਰ ਮੇਨ ਰੋਡ ਤੇ ਅ, ਆਪਣੇ ਗੁਰੂ ਮਹਾਰਾਜ ਦੇ ਨਾਮ ਤੇ ਅ, ਗੇਟ, ਸੁੰਦਰ ਗੇਟ ਬਣਾਇਆ ਜਾਏ, ਤਾਂ ਜੋ ਦੂਰੋਂ ਜਦੋਂ ਸੰਗਤ ਆਉਂਦੀ ਹੈ ਉਹਨੂੰ ਪਤਾ ਲੱਗੇ ਕਿ ਇੱਥੇ ਮੰਦਿਰ ਸਥਿਤ ਹੈ। ਸੋ ਅੱਜ ਸੱਤ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਨਗਰ ਕੌਂਸਲ ਵੱਲੋਂ ਜਿਹੜਾ ਅ, ਇਹਦਾ ਆਲਰੇਡੀ ਜਿਹੜਾ ਮਤਾ ਕਲੀਅਰ ਕਰਕੇ ਟੈਂਡਰ ਲਾ ਕੇ ਅਲਾਟ ਕਰ ਚੁੱਕੇ ਆ। ਆਉਣ ਵਾਲੇ ਸੱਤ ਅੱਠ ਦਿਨਾਂ ਦੇ ਵਿੱਚ ਜਿਹੜਾ ਇੱਕ ਹਫ਼ਤੇ ਤੱਕ ਜਿਹੜਾ ਸੁੰਦਰ ਗੇਟ ਦਾ ਜਿਹੜਾ ਨਿਰਮਾਣ ਕੀਤਾ ਜਾਊ, ਤਾਂ ਜੋ ਅ, ਸੰਗਤ ਜਿਹੜੀ ਦੂਰ ਨੇੜੇ ਆਉਂਦੀ ਆ ਉਹਨੂੰ ਆਉਂਦਿਆਂ ਕੋਈ ਤੰਗੀ ਨਾ ਹੋਏ ਕਿ ਇਸ ਅ, ਉਹਨਾਂ ਦੂਰੋਂ ਪਤਾ ਲੱਗੇ ਕਿ ਇਹ ਗੁਰੂ ਮਹਾਰਾਜ ਦਾ ਮੰਦਿਰ ਜਿਹੜਾ ਇੱਥੇ ਸੁਸ਼ੋਭਿਤ ਹੈ। ਸੋ ਅੱਜ ਸਮੁੱਚੇ ਗੁਰਦਾਸਪੁਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਤੇ ਖਾਸ ਕਰ ਆਪਣੇ ਸ਼ਹਿਰ ਵਾਸੀਆਂ ਨੂੰ ਜਿਹੜਾ ਅ, ਗੁਰੂ ਮਹਾਰਾਜ ਦੇ ਅੱਜ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਸੋ ਅੱਜ ਬੜਾ ਸੰਗਤਾਂ 'ਚ ਉਤਸ਼ਾਹ ਅ, ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਅ, ਕਈ ਤਰ੍ਹਾਂ ਦੇ ਇੱਥੇ ਅ, ਕਈ ਪ੍ਰਕਾਰ ਦੇ ਲੰਗਰ ਲੋਕ ਸੇਵਾ ਕਰ ਰਹੇ ਨੇ, ਦੂਰੋਂ ਨੇੜੇ ਆਣ ਕੇ ਕੈਟਰਿੰਗ ਵਾਂਗੂ ਅ, ਲੋਕਾਂ ਨੇ ਇੱਥੇ ਅ, ਲੰਗਰ ਡਿਸਟ੍ਰੀਬਿਊਟ ਕਰ ਰਹੇ ਨੇ, ਕੈਟਰਿੰਗ ਦਾ ਪ੍ਰਬੰਧ ਕੀਤਾ ਹੋਇਆ। ਸੋ ਅ, ਬੜਾ ਲੋਕਾਂ ਤੋਂ ਉਤਸ਼ਾਹ ਵਾ। ਸੋ ਇੱਕ ਵਾਰੀ ਮੈਂ ਸਾਰੇ ਅ, ਸ਼ਹਿਰ ਵਾਸੀਆਂ ਨੂੰ, ਜ਼ਿਲ੍ਹਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਅੱਜ ਗੁਰੂ ਮਹਾਰਾਜ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਬਾਦ ਦਿੰਦਾ। ਧੰਨਵਾਦ ਜੀ।
ਜੈ ਸ਼੍ਰੀ ਬਾਬਾ ਲਾਲ ਜੀ। ਅੱਜ ਮੰਦਰ ਸ਼੍ਰੀ ਲਾਲ ਦੁਆਰਾ ਵਿੱਚ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਮਹਾਰਾਜ ਜੀ ਦਾ ਛੇ ਸੌ ਇਕਹੱਤਰਵਾਂ ਜਨਮ ਦਿਹਾੜਾ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਤੇ ਹੁੰਮ ਹੁਮਾ ਕੇ ਮਨਾਇਆ ਗਿਆ ਵਾ। ਸੰਗਤਾਂ ਨੇ ਦੂਰੋਂ ਦੂਰੋਂ ਆ ਕੇ ਮਹਾਰਾਜ ਜੀ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਆਸ਼ੀਰਵਾਦ ਲਿਆ ਬਾਬਾ ਲਾਲ ਜੀ ਕੋਲੋਂ, ਤੇ ਉਹਨਾਂ ਨੂੰ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦੀ ਵਧਾਈ ਵੀ ਬਹੁਤ ਦਿੱਤੀ ਹੈ ਸੰਗਤਾਂ ਨੂੰ ਇੱਕ ਦੂਜੇ ਨੂੰ। ਤੇ ਅੱਜ ਦੇ ਦਿਹਾੜੇ ਦਾ ਬਹੁਤ ਹੀ ਸ਼ੁਭ ਮਹੱਤਵ ਹੈ ਕਿ ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਜੀ ਦਾ ਛੇ ਸੌ ਇਕਹੱਤਰਵਾਂ ਜਿਹੜਾ ਅਵਤਾਰ ਦਿਵਸ ਹੈ, ਹਰ ਇੱਕ ਮਤਲਬ ਕਿ ਸ਼ਹਿਰ ਵਿੱਚ ਤੇ ਲਾਲ ਦੁਆਰਿਆਂ ਵਿੱਚ, ਖਾਸ ਕਰਕੇ ਸ਼੍ਰੀ ਸਾਡੇ ਧਿਆਨਪੁਰ ਧਾਮ ਵਿੱਚ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਹਾਂਜੀ ਹਾਂਜੀ, ਕਾਫੀ ਸੰਗ- ਸਾਲ ਕਾਫੀ ਸੰਗਤਾਂ ਆਈਆਂ ਵਾ। ਅੱਜ ਗੁਰਦਾਸਪੁਰ ਨਗਰ ਕੌਂਸਲ ਦੇ ਪ੍ਰਧਾਨ ਸ਼੍ਰੀ ਆਪਣੇ ਬਲਜੀਤ ਸਿੰਘ ਜੀ ਪਾੜਾ ਤੇ ਆ ਕੇ ਮਹਾਰਾਜ ਜੀ ਦੇ ਚਰਨਾਂ 'ਚ ਨਤਮਸਤਕ ਹੋ ਕੇ ਉਹਨਾਂ ਨੇ ਇੱਕ ਸਾਡੇ ਨਾਲ ਪ੍ਰੋਮਿਸ ਕੀਤੀ ਸੀ ਕਿ ਬਾਹਰ ਜੋ ਗਲੀ ਦੇ ਐਂਟਰੀ ਤੇ ਗੇਟ ਬਣਵਾਉਣਾ ਵਾ, ਉਹ ਅੱਜ ਉਹਨਾਂ ਨੇ ਸਾਰੀ ਸੰਗਤ ਦੇ ਵਿੱਚ ਅਨਾਉਂਸ ਵੀ ਕੀਤਾ ਵਾ ਕਿ ਇਹ ਬਹੁਤ ਹੀ ਜਲਦੀ ਗੇਟ ਦੀ ਤਿਆਰੀ ਕੀਤੀ ਜਾਏਗੀ। ਸੰਗਤ ਵੇਖੋ ਜੀ, ਬਾਬਾ ਲਾਲ ਜੀ ਦਾ ਬੱਚੇ ਆ, ਬਹੁਤ ਹੀ ਵਧਣ ਦੇ ਆ, ਹਰ ਭਾਵਨਾ ਦੇ ਨਾਲ ਸੰਗਤ ਆ ਰਹੀ ਹੈ, ਸ਼ਰਧਾ ਭਾਵਨਾ ਦੇ ਨਾਲ ਆ ਰਹੀ ਹੈ ਤੇ ਉਹਨਾਂ ਦੀਆਂ ਝੋਲੀਆਂ ਵੀ ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਜੀ ਭਰਦੇ ਨੇ। ਜੋ ਵੀ ਮਤਲਬ ਸੰਗਤ ਆਪਣੇ ਦਿਲ ਦੇ ਵਿੱਚ ਮਨੋਕਾਮਨਾ ਲੈ ਕੇ ਆਂਦੀ ਆ, ਉਹਨਾਂ ਦੀ ਪੂਰੀ ਹੁੰਦੀ ਆ। ਦੇਖੋ ਜੀ, ਇੱਥੇ ਦਸ ਸਾਲ ਹੋ ਗਿਆ ਪੈਦਲ ਯਾਤਰਾ ਗੁਰਦਾਸਪੁਰ ਤੋਂ ਜਾ ਰਹੀ ਆ ਤੇ ਸੰਗਤਾਂ ਦੇ ਵਿੱਚ ਬਹੁਤ ਹੀ ਸ਼ਰਧਾ ਭਾਵਨਾ ਹੁੰਦੀ ਆ ਤੇ ਉਹ ਆਪਣੇ ਮਨ ਦੇ ਵਿੱਚ ਵਿਚਾਰ ਲੈ ਕੇ ਜਾਂਦੇ ਆ, ਜੋ ਵੀ ਸ਼ਰਧਾ ਲੈ ਕੇ ਜਾਂਦੇ ਆ ਉਹ ਪੈਦਲ ਯਾਤਰਾ ਦੇ ਵਿੱਚ ਵੀ ਪੂਰੀ ਹੁੰਦੀ ਆ। ਤੇ ਦਰਬਾਰ ਸ਼੍ਰੀ ਧਿਆਨਪੁਰ ਧਾਮ 'ਚ ਤੇ ਅਪਾਰ ਕਿਰਪਾ ਬਾਬਾ ਲਾਲ ਜੀ ਦੀ ਉੱਥੇ ਵਰਸ ਰਹੀ ਆ ਤੇ ਆਪਣੇ ਲਾਲ ਦੁਆਰੇ ਗੁਰਦਾਸਪੁਰ ਦੇ ਵਿੱਚ ਵੀ ਬਹੁਤ ਵਰਸ ਰਹੀ ਆ। ਅੱਜ ਛੇ ਸੌ ਇਕਹੱਤਰਵਾਂ ਅਵਤਾਰ ਦਿਵਸ ਜੋ ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਜੀ ਦਾ ਹਰ ਇੱਕ ਸ਼ਹਿਰ, ਹਰ ਇੱਕ ਮਤਲਬ ਦੇਸ਼ ਵਿੱਚ ਆਪਣੇ ਮਨਾਇਆ ਜਾ ਰਿਹਾ ਛੇ ਸੌ ਇਕਹੱਤਰਵਾਂ ਅਵਤਾਰ ਦਿਵਸ। ਹਾਂਜੀ ਬਿਲਕੁਲ ਜੀ, ਅੱਜ ਤੇ ਮਤਲਬ ਕਿ ਲਾਲ ਦੁਆਰੇ ਵੱਲੋਂ ਨਹੀਂ, ਸੰਗਤਾਂ ਨੇ ਆਪ ਹੀ ਕਿਹਾ ਵਾ ਆ ਕੇ ਵੀ ਅਸੀਂ ਇੱਥੇ ਅਜਿਹਾ ਲੰਗਰ ਲਾਣਾ, ਗੋਲ ਗੱਪਿਆਂ ਦਾ ਲਾਣਾ, ਟਿੱਕੀਆਂ ਦਾ ਲਾਣਾ, ਕਿਸੇ ਨੇ ਕੌਫੀ ਦਾ ਲਾਣਾ, ਜੂਸ ਦਾ ਲੰਗਰ ਲੱਗਿਆ ਵਾ ਤੇ ਮਤਲਬ ਬਹੁਤ ਹੀ ਅੱਗੇ ਨਾਲੋਂ ਮਤਲਬ ਇਹ ਸਾਸਨ ਕੀ ਮਤਲਬ ਮੇਲਾ ਹੀ ਹੋ ਗਿਆ ਜੀ ਹੁਣ ਇੱਥੇ। ਹਾਂ ਹਾਂਜੀ ਹਾਂਜੀ, ਇਹ ਦਰਬਾਰ ਸ਼੍ਰੀ ਧਿਆਨਪੁਰ ਛੋਟਾ ਹੀ ਹੋ ਗਿਆ, ਛੋਟਾ ਦਰਬਾਰ। ਜਿਹੜਾ ਸਾਨੂੰ ਵੇਖੋ ਜੀ ਨਾਲ ਦੇ ਹੀ ਪਲਾਟ ਮਿਲ ਗਿਆ ਵਾ, ਜਿਹੜਾ ਕਿ ਸੱਤ ਮਰਲੇ ਦਾ ਪਲਾਟ ਆ, ਉਹਦਾ ਵੀ ਅਸੀਂ ਇਸ ਤੋਂ ਬਾਅਦ ਜਨਮ ਦਿਨ ਤੋਂ ਬਾਅਦ ਬਹੁਤ ਹੀ ਜਲਦੀ ਆਪਣੇ ਉਸਾਰੀ ਕਰਾਵਾਂਗੇ। ਮਹਾਰਾਜ ਜੀ ਕੋਲ ਆਸ਼ੀਰਵਾਦ ਲੈ ਕੇ, ਸ਼੍ਰੀ ਰਾਮ ਸੁੰਦਰ ਦਾਸ ਮਹਾਰਾਜ ਜੀ ਕੋਲੋਂ ਆਸ਼ੀਰਵਾਦ ਲੈ ਕੇ ਜ਼ਰੂਰ ਕਰਾਵਾਂਗੇ। ਲਾਲ ਦੁਆਰਾ ਦੀ ਟੀਮ ਵੱਲੋਂ ਬਹੁਤ ਬਹੁਤ ਬਾਬਾ ਲਾਲ ਜੀ ਦੇ ਜਨਮ ਦਿਨ ਦੀ ਵਧਾਈ ਦਿੰਦਾ ਵਾਂ ਸਾਰੀ ਸੰਗਤ ਨੂੰ। ਜੈ ਸ਼੍ਰੀ ਬਾਬਾ ਲਾਲ ਜੀ।
ਜੈਕਾਰਾ ਸ਼੍ਰੀ ਬਾਬਾ ਲਾਲ ਜੀ ਦਾ ਤੇ ਦਰਬਾਰ ਕੀ ਜੈ। ਅੱਜ ਯੋਗੀ ਸ਼੍ਰੀ ਬਾਬਾ ਲਾਲ ਜੀ ਦਾ ਛੇ ਸੌ ਇਕਹੱਤਰਵਾਂ ਜਨਮ ਦਿਨ ਜਿਹੜਾ ਹੈ ਬੜੀ ਧੂਮਧਾਮ ਨਾਲ ਪੂਰੇ ਆਲ ਵਰਲਡ ਵਿੱਚ ਮਨਾਇਆ ਜਾ ਰਿਹਾ, ਨਾ ਕਿ ਇਕੱਲੇ ਪੰਜਾਬ ਵਿੱਚ। ਅੱਜ ਸਾਡੇ ਗੁਰਦਾਸਪੁਰ ਲਾਲ ਦੁਆਰਾ ਨਬੀਪੁਰ ਦੇ ਵਿੱਚ ਵੀ ਬਾਬਾ ਲਾਲ ਜੀ ਦਾ ਛੇ ਸੌ ਇਕਹੱਤਰਵਾਂ ਜਨਮ ਦਿਨ ਮਨਾਇਆ ਜਾ ਰਿਹਾ ਹੈ। ਸੰਗਤਾਂ ਵਿੱਚ ਬਹੁਤ ਹਰਸ਼ੋੱਲਾਸ ਹੈ। ਕਲਾਨੌਰ, ਤਪੋਸਲ, ਧਿਆਨਪੁਰ ਤੋਂ ਬਹੁਤ ਦਿਨਾਂ ਤੋਂ ਸੰਗਤਾਂ ਬਹੁਤ ਜ਼ਿਆਦਾ ਜਿਹੜੇ ਧਿਆਨਪੁਰ ਜਾ ਰਹੀਆਂ ਨੇ, ਇੱਥੇ ਰੁਕ ਕੇ ਨਤਮਸਤਕ ਹੋ ਕੇ ਬਾਬਾ ਲਾਲ ਜੀ ਦਾ ਦਰਸ਼ਨ ਦੀਦਾਰ ਕਰ ਰਹੀਆਂ ਨੇ। ਦੇਖੋ ਤੁਸੀਂ ਸੰਗਤਾਂ ਵਿੱਚ ਕਿੰਨਾ ਉਤਸ਼ਾਹ ਹੈ। ਆਪਣੇ ਬੱਚਿਆਂ ਨੂੰ ਲੈ ਕੇ ਸੰਗਤਾਂ ਨਤਮਸਤਕ ਹੋ ਕੇ ਬਾਬਾ ਲਾਲ ਜੀ ਦਾ ਜਨਮ ਦਿਹਾੜਾ ਮਨਾ ਰਹੀਆਂ ਨੇ। ਬਹੁਤ ਵਧੀਆ ਕਾਰਜਕ੍ਰਮ ਚੱਲ ਰਿਹਾ ਹੈ। ਸਵੇਰ ਦਾ ਸਭ ਤੋਂ ਪਹਿਲੇ ਹਵਨ ਹੋਇਆ ਸੀ, ਉਸ ਤੋਂ ਬਾਅਦ ਬਾਬਾ ਲਾਲ ਜੀ ਦਾ ਜਿਹੜਾ ਹੈ ਸਾਰੀ ਸੰਗਤ ਨੇ ਗੁਣਗਾਨ ਕੀਤਾ ਹੈ। ਬਾਹਰ ਲੰਗਰ ਵੀ ਚੱਲਿਆ ਹੋਇਆ ਹੈ। ਸਾਰੀਆਂ ਸਾਰੀਆਂ ਸੰਗਤਾਂ ਜਿਹੜੀਆਂ ਵਾ ਲੰਗਰ ਪ੍ਰਸ਼ਾਦ ਗ੍ਰਹਿਣ ਕਰ ਰਹੀਆਂ ਨੇ। ਸਾਰੇ ਹੀ ਭਗਤ ਹੁੰਮ ਹੁਮਾ ਕੇ ਆਪਣੀਆਂ ਮੁਰਾਦਾਂ ਝੋਲੀਆਂ ਭਰ ਕੇ ਸਾਰੇ ਸੰਗਤ ਆ ਰਹੀ ਹੈ। ਬਾਬਾ ਲਾਲ ਜੀ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰ ਰਹੇ ਨੇ। ਬਾਬਾ ਲਾਲ ਜੀ ਅੱਗੇ ਇਹੋ ਹੀ ਪ੍ਰਾਰਥਨਾ ਹੈ ਕਿ ਬਾਬਾ ਲਾਲ ਜੀ ਇਸੇ ਤਰ੍ਹਾਂ ਹੀ ਸਾਰੇ ਹੀ ਭਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਰਹਿਣ ਔਰ ਅਸੀਂ ਇਸੇ ਤਰ੍ਹਾਂ ਹੀ ਬਾਬਾ ਲਾਲ ਜੀ ਦਾ ਜਨਮ ਦਿਨ ਹਰਸ਼ੋੱਲਾਸ ਨਾਲ ਮਨਾਉਂਦੇ ਰਹੀਏ। ਜੈਕਾਰਾ ਸ਼੍ਰੀ ਬਾਬਾ ਲਾਲ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਸ਼੍ਰੀ ਲਾਲ ਦੁਆਰਾ ਮੰਦਿਰ ਵੱਲੋਂ ਵੇਖੋ ਕਿੰਨੀਆਂ ਰੌਣਕਾਂ ਲੱਗੀਆਂ, ਜਗ੍ਹਾ ਵੀ ਅੱਜ ਘੱਟ ਗਈ, ਇੰਨੀ ਕੁ ਜ਼ਿਆਦਾ ਰੌਣਕਾਂ ਲੱਗੀਆਂ, ਇੰਨੀ ਜ਼ਿਆਦਾ ਸੰਗਤ ਹੈ ਕਿ ਬਾਬਾ ਲਾਲ ਜੀ ਸਾਨੂੰ ਅੱਗੇ ਵੀ ਜਲਦੀ ਤੋਂ ਜਲਦੀ ਸਾਡਾ ਹੋਰ ਵੱਡਾ ਹਾਲ ਬਣਾਉਣ ਤੇ ਸੰਗਤਾਂ ਇਦਾਂ ਹੀ ਆਉਂਦੀਆਂ ਰਹਿਣ। ਜੈਕਾਰਾ ਸ਼੍ਰੀ ਬਾਬਾ ਲਾਲ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹਾਂ, ਬਹੁਤ ਪਹਿਲਾਂ ਸਾਰੀ ਸੰਗਤ ਨੂੰ ਲਾਲ ਦੁਆਰੇ ਵੱਲੋਂ ਲੱਖ ਲੱਖ ਵਧਾਈ ਹੋਵੇ। ਮਹਾਰਾਜ ਜੀ, ਉਹ ਮਹਾਰਾਜ ਜੀ, ਮੇਰੇ ਬਾਬਾ ਲਾਲ ਜੀ ਬਹੁਤ ਕਿਰਪਾ ਵਾਲੇ, ਰਾਮ ਸੁੰਦਰ ਦਾਸ ਜੀ ਬਹੁਤ ਦਿਆਲੂ ਜੇ, ਹਰ ਇੱਕ ਦੀਆਂ ਝੋਲੀਆਂ ਭਰਦੇ ਆ, ਦੁੱਖ ਸੁੱਖ ਨਾਲ ਸੁਣਦੇ ਆ। ਮਹਾਰਾਜ ਜੀ ਇੰਨੇ ਕੁ ਦਿਆਲੂ ਹੈਗਾ। ਇਹ ਮਹਾਰਾਜ ਦੀ ਕਿਰਪਾ ਨਾਲ ਸਾਰਾ ਲਾਲ ਦੁਆਰਾ ਬਣਿਆ ਵਾ, ਉਹਨਾਂ ਦੀ ਕਿਰਪਾ ਨਾਲ, ਉਹਨਾਂ ਦੀ ਆਸ਼ੀਰਵਾਦ ਨਾਲ ਚੱਲ ਰਿਹਾ ਇਹ ਕੰਮ। ਮਹਾਰਾਜ ਜੀ ਦੁੱਧ ਦਿੰਦੇ ਆ, ਪੁੱਤ ਦਿੰਦੇ ਆ, ਧਨ ਦਿੰਦੇ ਆ, ਹਰ ਇੱਕ ਚੀਜ਼ ਦਿੰਦੇ ਆ। ਉਹਨਾਂ ਕੋਲ ਚਲ ਜਾਓ, ਕੋਈ ਖਾਲੀ ਨਹੀਂ ਜਾਂਦਾ। ਅਸੀਂ ਸਿਰਫ ਮਹਾਰਾਜ ਦੇ ਦਰਬਾਰ ਤੇ ਲੱਗੇ ਦੇ ਆ ਚਰਨਾਂ ਤੇ, ਆਪਣੇ ਚਰਨੀ ਲਾਈ ਨਾ ਬੱਚਿਆਂ ਦੇ ਕਸ਼ਟ ਗਰੋਹ ਸੰਕਟ ਜੋ ਆ ਉਹ ਕੱਟਦੇ ਆ, ਕੱਟਦੇ ਹੈਗੇ ਆ। ਸਾਡੀਆਂ ਝੋਲੀਆਂ ਪਾਣਾ ਚਾਲੀ ਪੰਤਾਲੀ ਸਾਲ ਹੋ ਗਏ ਆਪਣੇ ਮਹਾਰਾਜ ਦੇ ਜਾਂਦਿਆਂ ਨੂੰ। ਮਹਾਰਾਜ ਨੇ ਬੜੀਆਂ ਖੁਸ਼ੀਆਂ ਦਿੱਤੀਆਂ ਤੇ ਮਹਾਰਾਜ ਅੱਗੇ ਦਿੰਦੇ ਰਹਿਣਾ, ਹਰ ਇੱਕ ਦਾ ਭਲਾ ਕਰੇ। ਬਹੁਤੀ ਬਹੁਤੀ ਵਧਾਈ ਤੁਹਾਨੂੰ, ਮੁਬਾਰਕਾਂ ਹੁਣ ਤੱਕ ਮਹਾਰਾਜ ਜੀ ਵੱਲੋਂ ਜ਼ਿਆਦਾ ਜ਼ਿਆਦਾ। ਮਹਾਰਾਜ ਜੀ ਤੁਹਾਨੂੰ ਜ਼ਿਆਦਾ ਮੁਬਾਰਕ ਹੋ ਜਾਵੇ।